ਹੇ ਗਾਇਸ, ਲੈ ਕੇ ਹਾਜ਼ਰ ਹਾਂ ਬੱਬੇ ਦੀ ਮੁਹਾਰਨੀ ਤੋਂ ਸ਼ਬਦ ਰਚਨਾ ਪਿਕਚਰਸ, ਤਸਵੀਰਾਂ ਦੇ ਨਾਲ। ਬੱਬੇ ਦੀ ਮੁਹਾਰਨੀ ਬੱਬਾ: ਬਹਾਲ, ਬਹਾਦਰੀ, ਬਹਾਰ, ਬੇਗਾਨੇ, ਬਗੈਰ, ਬਨੇਰੇ, ਬਰੰਗੇ, ਬਲਦੀ, ਬਲਦੀ, ਅੱਗ ਬਲਦੀ, ਬਗਲ, ਬਹੁਤ, ਬਘਿਆੜ, ਬਰਸਾਤ, ਬਰਾਬਰ, ਬੰਨ੍ਹਣ, ਬਚਾਅ, ਬਸਤੀ, ਬਸੰਤ, ਬਰਾਤ, ਬਦਲ, ਕਿਸੇ ਚੀਜ਼ ਦਾ ਬਦਲ, ਬਕਵਾਸ, ਬਲਦ, ਬੜੀ, ਬੜੀ, ਬੜ੍ਹਕ, ਬੱਬੇ ਕੰਨਾ ਬਾਹਰ, ਬਾਕੀ, ਬਾਂਦਰ, ਬਾਂਹ, ਬਘਿਆੜ, ਬਾਬਾ, ਬਾਜੀ, ਬਾਜ, ਬਾਂਗ, ਬਾਂਗਰ, ਬਾਤਾਂ, ਬਾਰੇ, ਬੱਬੇ ਸਿਹਾਰੀ ਬਿਸਤਰਾ, ਬਿੱਲ, ਬਿੱਲ, ਖਰਗੋਸ਼ਾਂ ਦੇ ਰਹਿਣ ਵਾਲੇ ਬਿੱਲ, ਬਿੱਲੀ, ਬਿਜਲੀ, ਬਿਸੀਅਰ ਨਾਗ, ਜ਼ਹਿਰੀਲਾ, ਬਿਰਤੀ, ਬਿਰਹਾ, ਵਿਛੋੜਾ, ਬਿਪਤਾ, ਬਿਲਕੁਲ, ਬਿਮਾਰੀ, ਬਿਤਾਉਣ, ਬਿਨਾਂ, ਬਿੰਦ, ਬਿੰਦੀਆਂ, ਬਿਆਨ, ਬੱਬੇ ਬਿਹਾਰੀ ਬੀਜ, ਬੀਤੇ, ਬੀਜਿਆ, ਬੀਬੀ, ਬੀਤਣਾ, ਬੀੜੀ, ਬੀੜੇ ਬਟਨ, ਬੀਨ, ਬੀਹੀ, ਬੀਤੀ, ਬੁਣ, ਬੁਰਾ, ਬੁਲਾਰਾ, ਬੁੱਕਲ, ਬੁੱਤ, ਬੁੱਲ੍ਹਾਂ, ਬੁਲਾ, ਬੁੜਬੁੜ, ਬੁੱਸੇ, ਬੁਤਾਲਾ, ਬੱਬੇ ਦੁਲੈਂਕੜ ਬੂਟਾ, ਬੂਟ, ਬੂਹੇ, ਬੂੰਦਾਂ, ਬੂੰਦ, ਬੂਰ, ਬੂਥ, ਬੂਝੇ, ਬੂੜਾ, ਬੂਤਰ, ਬੂਹੀ, ਬੇ ਬੱਬੇ ਲਾਮ ਬੇਚਾਰੇ, ਬੇਸਮਝ, ਬੇਤਾਬ, ਬੇਚੈਨੀ, ਬੇਸੁਰੀ, ਬੇਬੇ, ਬੇਸਬਰੀ, ਬੇਗਾਨੇ, ਬੇਫਿਕਰੀ, ਬੇਇੱਜ਼ਤ, ਬੱਬੇ ਦੁਲਾਵਾਂ ਬੈਰਾਗੀ, ਬੈਠੀਆਂ, ਬੈਠਕਾਂ, ਬੈਠੇ, ਬੈਅ, ਬੈਅ ਕਰਨੀ ਜ਼ਮੀਨ, ਬੈਂਕ, ਬੈਂਚ, ਬੈਲ, ਬੈਂਸ, ਬੈਠਣ, ਬੱਬੇ ਹੋੜਾ ਬੋਲਦਾ, ਬੋਲੀ, ਬੋਤਾ, ਬੋਲਬਾਲਾ, ਬੋਹੜ, ਬੋਕ, ਬੋਟੀ ਬੋਟੀ, ਬੋਝ, ਬੋਦੀ, ਬੋਰਡ, ਬੋਨਸ, ਬੱਬੇ ਕਨੌੜਾ ਬੌਲੀ, ਖਾਣ ਵਾਲੀ ਬੌਲੀ, ਬੌਵੀ, ਬੌਂ ਬੌਂ ਕਰਨਾ, ਬੌਰਾ, ਬੌਲਾ ਜਿਹਨੂੰ ਕਹਿੰਦੇ ਆ, ਸੁਣਦਾ ਹੀ ਨਹੀਂ ਕਿਸੇ ਦੀ, ਬੱਬੇ ਅੱਧਕ ਬੱਸ, ਬੱਚੇ, ਬੱਕਰੀਆਂ, ਬੱਕਰੇ, ਬੱਦਲ, ਬੱਜਰ, ਬੱਲੀ, ਬੱਦੀ, ਬੱਗਾ, ਬੱਗਾ ਬੋਲਦ, ਬੱਤੀ, ਗਿਣਤੀ ਦੇ ਬੱਤੀ, ਬਚਨ, ਬੱਬਰ, ਬਹਾਦਰ, ਬੱਬੇ ਟਿੱਪੀ ਬੰਜਰ, ਬੰਦਿਆਂ, ਬੰਨਿਆ, ਬੰਦ, ਬੰਨਣ, ਬੰਤਾ, ਬੰਟੇ, ਬੰਪਰ, ਬੰਗਲੇ, ਬੰਬ, ਬੰਟੀ। ਧੰਨਵਾਦ।